ਬੱਕਰੀਆਂ ਚਾਰਨ ਵਾਲੇ ਨੌਜਵਾਨ ਨੇ UGC net ਦੀ ਪ੍ਰੀਖਿਆ ਕੀਤੀ ਪਾਸ। ਤੁਹਾਨੂੰ ਦੱਸਦੇ ਕਿ ਪਿਛਲੇ ਦਿਨੀ UGC ਦੇ ਆਏ ਨਤੀਜੇ ਦੇ ਦੌਰਾਨ ਪੰਜਾਬ ਦੇ ਕਈ ਬੱਚਿਆਂ ਨੇ ਮੱਲਾਂ ਮਾਰੀਆਂ ਨੇ ਤੇ ਇੱਥੋਂ ਤੱਕ ਇੱਕ ਬੱਕਰੀਆਂ ਚਾਰਨ ਵਾਲੇ ਇੱਕ ਨੌਜਵਾਨ ਨੇ ਵੀ ਇਸ ਪ੍ਰੀਖਿਆ ਨੂੰ ਪਾਸ ਕਰਕੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ। ਮਾਨਸਾ ਜ਼ਿਲ੍ਹੇ ਦਾ ਇਹ ਬੱਚਾ ਹੈ ਨੌਜਵਾਨ ਕੋਮਲਦੀਪ ਸਿੰਘ, ਜੋ ਕਿ ਬੱਕਰੀਆਂ ਚਾਰਦਾ ਹੈ। ਉਸਨੇ UGC ਦੀ ਨੈਟ ਦੀ ਪ੍ਰੀਖਿਆ ਪਾਸ ਕੀਤੀ ਹੈ ਆਪਣੀ ਮਿਹਨਤ ਦੇ ਨਾਲ ਤੇ ਨਾਲ ਮਜ਼ਦੂਰੀ ਵੀ ਕਰਦਾ ਰਿਹਾ ਤਾਂ ਕਿ ਘਰ ਦਾ ਗੁਜ਼ਾਰਾ ਚੱਲ ਸਕੇ। ਉਸਨੇ ਦੱਸਿਆ ਕਿ ਉਸਨੇ ਬਿਨਾਂ ਕਿਸੇ ਕੋਚਿੰਗ ਤੋਂ ਸੈਲਫ ਸਟੱਡੀ ਕਰਕੇ ਇਹ ਪ੍ਰੀਖਿਆ ਪਾਸ ਕੀਤੀ ਹੈ।
ਹਾਂ, ਮੈਂ ਜਿਹੜੀ ਆਪਣੀ ਮੁੱਢਲੀ ਸਿੱਖਿਆ ਹੈਗੀ ਉਹ ਸਰਕਾਰੀ ਸਕੂਲ ਬੋਹਾ ਤੋਂ ਹੀ ਕੀਤੀ ਹੈਗੀ। ਪਲੱਸ 2 ਤੱਕ ਦਾ ਸਕੂਲ ਹੈ ਸਾਡਾ, ਉੱਥੋਂ ਮੈਂ ਮੁੱਢਲੀ ਸਿੱਖਿਆ ਆਪਣੀ ਪ੍ਰਾਪਤ ਕੀਤੀ ਹੈ। ਉਸ ਤੋਂ ਬਾਅਦ ਮੈਂ ਆਪਣਾ 4 ਸਾਲਾ integrated course BA BEd Guru Tegh Bahadur College of Education Dalelwala ਤੋਂ ਕੀਤੀ ਹੈ ਤੇ ਹੁਣ ਮੈਂ MA ਕਰ ਰਿਹਾ ਗਾ ਬੋੜਾਵਾਲ ਕਾਲਜ ਤੋਂ। ਹਾਂ, MA ਕਰਨ ਦੇ ਦੌਰਾਨ ਦੌਰਾਨ ਵੀ ਮੈਂ ਆਪਣਾ UGC net ਦਾ ਜਿਹੜਾ ਪੇਪਰ ਆ ਕੁਆਲੀਫਾਈ ਕੀਤਾ ਗਾ। UGC net paper qualify ਕਰਨ ਦੇ ਲਈ ਮੈਂ ਕੋਈ ਐਕਸਟਰਾ ਕੋਚਿੰਗ ਨਹੀਂ ਲਈ ਹੈਗੀ, ਘਰੇ ਬੈਠ ਕੇ ਮੈਂ ਸੈਲਫ ਸਟੱਡੀ ਕਰਦਾ ਸੀਗਾ। ਸੈਲਫ ਸਟੱਡੀ ਦੇ ਨਾਲ ਨਾਲ ਆਪਣਾ ਮੈਂ ਘਰ ਦੇ ਵਿੱਚ ਸਾਡੇ ਪਸ਼ੂ ਰੱਖੇ ਹੋਏ ਨੇਗੇ, ਜਿਵੇਂ ਬੱਕਰੀਆਂ ਨੇਗੀਆਂ, ਉਹਨਾਂ ਨੂੰ ਮੈਂ ਖੇਤ ਚਾਰਨ ਵਾਸਤੇ ਲੈ ਜਾਂਦਾ ਸੀ ਤੇ ਨਾਲ ਆਪਣਾ ਸਟੱਡੀ ਵਾਲਾ ਮਟੀਰੀਅਲ ਲੈ ਕੇ ਜਾਂਦਾ ਸੀ। ਉੱਥੇ ਮੈਂ ਬੈਠ ਕੇ ਪੜ੍ਹਦਾ ਸੀਗਾ। ਮੇਰੇ ਪਸ਼ੂ ਰੱਖਣ ਦੇ ਨਾਲ ਨਾਲ ਡੈਡੀ ਨੇ ਜਿਹੜੇ ਉਹ ਭੱਠੇ ਤੇ ਮਜ਼ਦੂਰੀ ਦਾ ਕੰਮ ਕਰਦੇ ਨੇ ਤੇ ਮੰਮੀ ਘਰੇਲੂ ਕੰਮ ਤੇ ਆਪਣਾ ਸਿਲਾਈ ਦਾ ਕੰਮ ਕਰਦੇ ਨੇ।
ਕੀ ਬਣਨ ਦਾ ਸੁਪਨਾ ਹੈਗਾ ਅੱਗੇ?
ਮੇਰਾ ਸੁਪਨਾ ਜਿਹੜਾ ਟੀਚਿੰਗ ਲਾਈਨ ਦੇ ਵਿੱਚ ਹੀ ਜਾਣ ਦਾ, ਇੰਗਲਿਸ਼ ਦੇ ਟੀਚਰ ਦਾ ਮੇਰਾ ਸੁਪਨਾ ਬਣਨ ਦਾ।
ਕਿੰਨਾ ਕੁ ਸਮਾਂ ਪੜ੍ਹਾਈ ਨੂੰ ਦਿੰਦੇ ਸੀ?
ਪੜ੍ਹਾਈ ਨੂੰ ਲਗਭਗ ਜਦੋਂ ਵੀ ਮੈਂ ਫ੍ਰੀ ਹੁੰਦਾ ਸੀ, ਮੈਂ ਆਪਣਾ ਫ੍ਰੀ ਟਾਈਮ ਸਟੱਡੀ ਨੂੰ ਹੀ ਦੇਣਾ ਔਰ ਕੋਈ ਫੋਨ ਵਗੈਰਾ।
ਬਹੁਤ ਖੁਸ਼ੀ ਹੈ ਜੀ ਸਾਨੂੰ ਬੇਟੇ ਦੀ ਸਾਡੇ ਦੀ, ਤੇ ਬਹੁਤ ਪੜ੍ਹਾਈ ਬਹੁਤ ਕਰਦਾ ਸੀ ਜੀ, ਬਹੁਤ ਸਮਾਂ ਕੱਢਦਾ ਸੀਗਾ, ਕੰਮ ਕਾਰ ਘਰ ਦਾ ਵੀ ਕਰਵਾ ਕੇ ਸਾਡੇ ਨਾਲ ਪੜ੍ਹਾਈ ਦੇ ਵਿੱਚ ਆਪਦਾ ਬਹੁਤ ਮਨ ਲਾਉਂਦਾ ਸੀਗਾ ਜੀ। ਅਸੀਂ ਵੀ ਕਹਿੰਦੇ ਰਹਿੰਦੇ ਸੀ, ਬੇਟੇ ਪੜ੍ਹ ਲੈ, ਪੜ੍ਹ ਲੈ। ਸਾਰਾ ਦਿਨ ਬਸ ਇਹਨੂੰ ਪੜ੍ਹਾਈ ਦਾ ਹੀ ਖਿਆਲ ਰਹਿੰਦਾ ਸੀ, ਮੋਬਾਈਲ ਵਗੈਰਾ ਨਹੀਂ ਸੀ ਦੇਖਦੇ ਸੀ।
ਮਤਲਬ ਜਦੋਂ ਨਤੀਜਾ ਆਇਆ ਫਿਰ ਕਿੰਨਾ ਕੁ ਤੁਹਾਨੂੰ ਖੁਸ਼ੀ ਹੋਈ ਕਿ?
ਸਾਨੂੰ ਬਹੁਤ ਖੁਸ਼ੀ ਹੋਈ ਜੀ ਜਦੋਂ ਸਾਨੂੰ ਬੇਟੇ ਨੇ ਦੱਸਿਆ ਮੇਰਾ ਰਿਜ਼ਲਟ ਪਾਸ ਹੋ ਗਿਆ। ਮੈਂ
ਮਿਹਨਤ ਦਾ ਫਲ ਮਿਲ ਗਿਆ।
ਹਾਂਜੀ।
ਬਹੁਤ ਖੁਸ਼ੀ ਹੋਈ ਜਦ ਪ੍ਰੀਖਿਆ ਪਾਸ ਕੀਤੀ ਹੈ ਜੀ। ਅਸੀਂ ਇਹਨਾਂ ਨੂੰ ਇਹ ਕਿਹਾ ਸੀਗਾ ਵੀ ਪੜ੍ਹ ਕੇ, ਅਸੀਂ ਤਾਂ ਚੱਲ ਮਜ਼ਦੂਰੀ ਕਰਦੇ ਹੀ ਕਰਦੇ ਹਾਂ ਜੀ, ਭੱਠੇ ਤੇ ਕੰਮ ਕਰਦੇ ਹਾਂ ਜੀ, ਵੀ ਤੁਸੀਂ ਇਹ ਕੰਮ ਨਹੀਂ ਕਰਨਾ, ਬਸ ਤੁਸੀਂ ਪੜ੍ਹ ਕੇ ਵਧੀਆ ਕੋਈ ਚੰਗੀ ਨੌਕਰੀ ਲੱਗਣਾ ਜੀ। ਇਸੇ ਕਰਕੇ ਸਾਨੂੰ ਚਾਅ ਸੀਗਾ ਵੀ ਅਸੀਂ ਮਾਸਟਰ ਹੀ ਬਣਾਉਣਾ ਜੀ।
ਕਿਹੋ ਜਿਹੇ ਹਾਲਾਤ ਰਹੇ ਨੇ ਪਹਿਲਾਂ?
ਹਾਲਾਤ ਤਾਂ ਜੀ ਆਉਂਦੀ ਜਾਂਦੇ ਰਹਿੰਦੇ ਨੇ, ਕੋਈ ਦਿੱਕਤ ਨਹੀਂ। ਅਸੀਂ ਕਿਹਾ ਸੀ ਵੀ ਕੋਈ ਗੱਲ ਨਹੀਂ, ਮਾੜੇ ਚੰਗੇ ਹਾਲਾਤ ਆਉਂਦੇ ਰਹਿੰਦੇ ਨੇ, ਵੀ ਤੂੰ ਪੜ੍ਹਾਈ ਬੰਨੀ ਧਿਆਨ ਰੱਖ ਬਸ।
ਕਿੰਨੇ ਬੱਚੇ ਨੇ, ਕੀ ਕੀ ਪੜ੍ਹਾਈ?
ਦੋ ਬੇਟੇ ਹੈ ਜੀ, ਛੋਟਾ ਬੇਟਾ BA ਕਰੀ ਜਾਂਦਾ ਜੀ।
ਅੱਜ ਬੇਟੇ ਨੇ ਪ੍ਰੀਖਿਆ ਪਾਸ ਕੀਤੀ ਹੈ, ਕਿੰਨੀ ਖੁਸ਼ੀ?
ਬਹੁਤ ਖੁਸ਼ੀ।
ਕਿੰਨਾ ਕੁ ਜਿਹੜਾ ਮਜ਼ਦੂਰ ਨੂੰ ਇੱਕ ਮਜ਼ਦੂਰੀ ਨਾਲ ਜਦੋਂ ਬੇਟੇ ਨੂੰ ਵਧੀਆ ਉਪਲਬਧੀ ਕੀਤੀ ਹੋਵੇ ਤਾਂ ਕਿੰਨੀ?
ਬਹੁਤ ਖੁਸ਼ੀ ਹੋਈ ਹੈ ਜੀ। ਅਸੀਂ ਇਹ ਕਹਿਣਾ ਸਾਰਿਆਂ ਨੂੰ ਵੀ ਆਪਣੇ ਬੱਚਿਆਂ ਨੂੰ ਪੜ੍ਹਾਓ ਮਜ਼ਦੂਰੀ ਕਰਕੇ, ਜੇ ਆਪਾਂ ਗਰੀਬ ਹਾਂ ਕੋਈ ਗੱਲ ਨਹੀਂ।